ਆ ਲੈ ਕੁੜੀ ਮੇਰੀ ਅਮਰੂਦ ਤੋੜਦੀ ਡਰ ਪਈ।
ਆ ਦੇਖ ਲਾ,
ਉਹ ਨਿਆਣੇ ਰੋਜ਼ ਤੀਏ ਦਿਨ ਜਾਂਦੀ, ਹਜੇ ਕੱਲ ਇੱਕ ਦਿਨ।
ਕੀਰਤੀ ਅਮਰੂਦ ਤੋੜਦੀ ਆ ਆਪਣੇ ਨਾਨੇ ਦੇ ਬਾਗ ਵਿੱਚੋਂ। ਉਹਦੀ ਮੰਮਾ ਅੰਜੂ ਕਰਦੀ ਆ। ਤਿੰਨ ਅਮਰੂਦ ਲੈ ਕੇ ਖੜੀ ਆ ਆਪਣੇ ਪਿਤਾ ਜੀ ਦੇ, ਰਤਨ ਚੰਦ ਵਿਰਦੀ ਦੇ ਬਾਗ ਵਿੱਚੋਂ।
ਤੁਸੀਂ ਵੀ ਨਾ ਲੱਗ ਜਾਂਦੇ ਰੋਜ਼।
ਇਹ ਬਣਾਈ ਜਾਣੀ, ਇੱਦਾਂ ਆਈ ਜਾਣੇ ਨਾਲ ਨਾਲ।
ਇਹ ਨਿੱਕੇ ਨਿੱਕੇ ਨਾ ਤੋੜ।
ਆ ਦੇਖਦੇ ਆ ਬਾਗ। ਇੱਥੇ ਰੱਖ ਲੈ।
ਅੰਜੂ ਲੈ।
ਇੱਥੇ ਰੱਖ ਲਓ।
ਕਿੱਥੇ ਰੱਖੂੰਗੀ ਇਹਨਾਂ ਨੂੰ?
ਇੱਥੇ ਰੱਖ ਲੈ।
ਇੱਥੇ ਕਿੱਥੇ ਰੱਖਣਾ? ਲਿਫਾਫਾ ਲੈ ਕੇ ਆਈ ਨੀ ਮੈਂ।
ਆ ਜਾਂਦੀ ਲਿਫਾਫਾ ਲੈ ਕੇ।
ਉਹ ਵੱਡਾ ਪੱਤਾ ਤੋੜ ਕੇ ਉੱਪਰ ਰੱਖ ਦਈਏ ਗੋਭੀ ਦਾ।
ਰਹਿਣ ਦੇ ਕੀਰਤੀ, ਆ ਜਾ ਬੇਟਾ।
ਪੱਤਾ ਤੋੜ ਕੇ ਰੱਖ ਦਿੰਦੀ।
ਕੱਚੇ ਨਾ ਤੋੜ।
ਛੋਟੇ ਨਾ ਤੋੜ, ਐਡੇ ਐਡੇ ਤੋੜ, ਏਦਾਂ ਵੱਡੇ ਵੱਡੇ।
ਵੱਡੇ ਜਿਹੜੇ ਤੋੜ ਲਾ।
ਕੱਚਾ ਆ।
ਆਹ ਅਮਰੂਦ।
ਭਾਬੀ, ਇੱਥੇ ਕਿਉਂ?
ਅਮਰੂਦਾਂ ਦੇ ਬਾਗ ਅਨਮੋਲ ਦੇ ਨਾਨੇ ਦੇ, ਰਤਨ ਚੰਦ ਵਿਰਦੀ ਦੇ। ਆ ਜਾਓ। ਮਾਮੀ ਜੀ ਦੀ ਵੀ ਲੈ ਲੈ ਆਪਣੀ ਫੋਟੋ।
ਉਹ ਨਹੀਂ, ਰਹਿਣ ਦੇ। ਕਿੱਧਰ ਆ?
ਅਨਮੋਲ ਜਿਹੜਾ ਉਹ ਫਿਲਮ ਬਣਾਉਂਦਾ ਵਧੀਆ। ਉਹਦੇ ਮਾਮਾ ਜੀ ਵੀ ਆ ਗਏ ਤੇਰੇ। ਇੱਧਰ ਆ ਜਾ ਕੇ। ਆ ਗੋਭੀ ਲਾਈ ਹੈ ਵਿੱਚ।
ਮਿੱਟੀ।
ਉਹ ਮੈਨੂੰ ਸੁੱਖੇ ਵੱਡੇ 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 ਅਮਰੂਦ ਮਿਲ ਗਏ।
ਆ ਗੋਭੀ ਲਾਈ ਬਈ ਕੀਰਤੀ, ਆ ਗੋਭੀ ਦੇਖ ਲੈ ਪੁੱਤ, ਵੱਡਾ ਤੋੜਨਾ ਬਸ।
ਵੱਡਾ ਤੋੜ ਕੀ?
ਰਹਿਣ ਦੇ ਇਹਨੂੰ, ਛੱਡ ਦੇ।
ਇਹ ਵੱਡਾ ਹੀ ਆ।
ਸਖਤ ਆ ਇਹ।
ਆ ਲੈ।
ਇਹ ਨਾ ਤੋੜ, ਹਟ ਜਾ।
ਜਿਹੜੇ ਪੀਲੇ ਜਿਹੜੇ ਪੀਲੇ ਆ ਨਾ ਕੀਰਤੀ।
ਕਿਹੜਾ ਵੱਡਾ ਮਿਲੂਗਾ?
ਆ ਜਾ ਅਨਮੋਲ। ਆ ਵੱਟਾਂ ਤੇ ਵਿਚਕਾਰ ਜਿਹੜੀ ਆ ਗੋਭੀ, ਸਰੋਂ ਲਾਈ ਹੋਈ ਆ, ਅਮਰੂਦਾਂ ਦਾ ਬਾਗ ਆ। ਵਿੱਚ ਵਿੱਚ ਕਿਤੇ ਹੋਰ ਜਿਹੜੇ ਦਰਖਤ ਆ, ਉਹ ਵੀ ਆ। ਆ ਜਾਓ ਜੀ। ਆ ਚੰਗਾ ਲਿਫਿਆ ਆ ਬੂਟਾ, ਭਾਰੇ ਹੋ ਗਏ ਅਮਰੂਦ, ਹਨਾ?
ਹਾਂ।
ਆ ਦੇਖੋ।
ਇਹ ਟਾਹਣੀਆਂ ਪਤਲੀਆਂ ਨਾ, ਇਹਦੀ ਵੈਰਾਈਟੀ।
ਅਮਰੂਦ ਵਧੀਆ ਵੈਰਾਈਟੀ ਦੇ।
ਇਹ ਫਿਰ ਉਹ ਭਾਰ ਨਹੀਂ ਚੱਕ ਹੁੰਦਾ ਇਹਨਾਂ ਦਾ।
ਬਹੁਤ ਵਧੀਆ ਕੁਆਲਿਟੀ ਦੇ, ਲੁਧਿਆਣੇ ਬਾਗ ਦੇ। ਇਹਨਾਂ ਟਾਹਣੀਆਂ ਲਿਫ ਜਾਂਦੀਆਂ ਨਾ ਭਾਰੇ ਹੋਣ ਕਰਕੇ। ਆ ਜਾ।
ਨਾਲ। ਆਹ ਦੇਖੋ ਅਮਰੂਦ।
ਮੰਮਾ, ਠੀਕ ਆ।
ਪੱਕੇ ਹੋਏ, ਅੱਧਾ ਅੱਧਾ ਕਿਲੋ ਆਕਾਰ ਦੇ।
ਉਧਰ ਦੇਖ ਲਓ।
ਆ ਲੈ।
ਕੀਰਤੀ ਲੈ।
ਮੈਂ ਨਹੀਂ।
ਕੀਰਤੀ, ਆ ਜਾ। ਆਹ ਦੇਖੋ ਅਮਰੂਦ, ਐਦਾਂ ਦੇ ਤੋੜਨੇ ਸਾਰੇ।
ਪੱਕੇ ਪੱਕੇ ਤੋੜੋ।
ਪੱਕੇ ਪੱਕੇ ਜਿਹੜੇ ਆ।
ਵੱਡੇ ਵੱਡੇ ਹੋਏ।
ਮੈਨੂੰ ਇੱਕ ਹੋਰ ਵੱਡਾ ਮਿਲਿਆ, ਕਿੱਡਾ ਵੱਡਾ।
ਪਪੀਤਾ, ਪਪੀਤਾ ਤੋੜ ਲਓ।
ਮਮਾ, ਏਡੇ ਵੱਡੇ ਠੀਕ ਆ?
ਪਪੀਤੇ ਵੀ ਤੋੜ ਲਓ।
ਪਪੀਤਾ।
ਏਡੇ ਵੱਡੇ ਵੱਡੇ ਠੀਕ ਆ?
ਪਪੀਤੇ ਦੇ ਦਰਖਤ ਕਿੰਨੇ ਆ? 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20,
ਇਹ ਤਾਂ ਪੱਟ ਦਿੱਤੇ। ਕੱਚੇ ਆ ਕੀਰਤੀ ਇਹ।
40, 40 ਦੇ ਲਗਭਗ ਦਰਖਤ।
ਤੋੜ ਲਓ, ਤੋੜ ਲਓ।
ਪਪੀਤੇ ਦੇ।
ਪੱਕੇ ਹੋ ਆ। ਵੀਰ ਜੀ ਨੂੰ ਕਹੋ, ਇਹਨਾਂ ਨੂੰ ਕਹੋ ਤੁਸੀਂ ਤੋੜੋ। ਆਹ ਡੰਡਾ ਜਿਹਾ ਲੈ ਲਓ, ਡੰਡੇ ਨਾਲ ਟੁੱਟਦੇ ਆ। ਆਹ ਪਿਆ ਕੀਰਤੀ, ਫੜਾ ਚੱਕ ਕੇ ਉਹਦਾ ਡੰਡਾ।
ਲਿਆ ਵੀ ਡੰਡਾ।
ਆਹ ਡੰਡੇ।
ਉਹ ਦੇ ਪਿਆ।
ਆਹ ਤੇ ਲੈ।
ਡੰਡਾ ਲਿਆ।
ਆ ਪੈਂਟ ਤਾਂ ਥੱਲੇ ਨੂੰ ਕਰ ਲਓ।
ਕੋਈ ਗੱਲ ਨਹੀਂ। ਆਹ ਦੇਖੋ ਜੀ, ਪਪੀਤਾ ਪੱਕ ਗਿਆ।
ਪੱਕ ਗਿਆ ਵੀਰ ਜੀ?
ਆ ਪੱਕਿਆ।
ਪਿਆ, ਪੱਕ ਜਾਣਾ ਇੱਕ ਦਿਨ ਚ।
ਜਦੋਂ ਪੀਲਾ ਹੋ ਜਾਵੇ, ਉਹ ਪੱਕ ਜਾਂਦਾ ਨਾ।
ਨਹੀਂ, ਇਹ ਪੱਕ ਜਾਂਦੇ ਆ।
ਪਪੀਤੇ ਦੇ ਜਿਹੜੇ ਦਰਖਤ ਆ। ਕੀਰਤੀ ਗੈਸ ਬਹੁਤ ਵਧੀਆ।
ਪੱਕੇ ਪਏ ਆ।
ਆਹ ਦੇਖੋ ਪਪੀਤੇ ਦੇ ਪੱਕੇ ਹੋਏ। ਬਹੁਤੇ ਨਾ ਤੋੜਿਓ, ਬਸ ਪੰਜ ਚਾਰ ਹੀ ਤੋੜਿਓ। ਸਾਡਾ ਡੈਡੀ ਬਹੁਤ ਸ਼ੌਕੀਨ ਆ ਪਪੀਤੇ ਦਾ।
ਲੈ ਜਾਓ ਡੈਡੀ ਹੁਣਾਂ ਨੂੰ।
ਕਹਿੰਦਾ ਹੁੰਦਾ ਪਪੀਤਾ ਲੈ ਕੇ ਆਉਣਾ। ਉਹ ਵੈਰੀ ਗੁੱਡ। ਲੈ ਪਾਪਾ ਜੀ ਵੀ ਆ ਗਏ।
ਬੋਰੀ ਲਿਆਉਣੀ ਸੀ।
ਕੱਪੜਾ ਰੱਖ ਕੇ।
ਮੈਂ ਕਿਹਾ ਬੋਰੀ ਲਿਆਉਣੀ ਸੀਗੀ ਫਰੂਟ ਪਾਉਣੇ ਨੂੰ।
ਧੋ ਲਿਓ ਇਹ ਤਾਂ ਕੱਲ੍ਹ ਸਪਰੇਅ ਕੀਤਾ।
ਅੱਛਾ।
ਕੋਈ ਨਹੀਂ, ਧੋ ਲਵਾਂਗੇ।
ਕੋਈ ਨਹੀਂ, ਉਹ ਤਾਂ ਧੋ ਹੋ ਜਾਣਗੇ।
ਅਮਰੂਦ ਧੋ ਲਿਓ। ਹਾਂ, ਤੇ ਇਹ 2, 3, 4 ਦਿਨ ਕੱਢ ਜਾਂਦੇ ਆ।
ਅੱਛਾ।
ਆਹ ਪਪੀਤੇ ਧੋ ਕੇ ਰੱਖਣੇ ਆ, ਉਦਾਂ ਨਹੀਂ ਅੰਦਰ ਰੱਖਣੇ।
ਨਹੀਂ, ਧੋ ਕੇ ਰੱਖਣੇ।
ਧੋ ਕੇ ਰੱਖਣੇ ਆ ਕਿ ਉਹ ਇਹਨੂੰ ਹੁੰਦੀ ਆ, ਕਿਰਦੀ ਆ ਮੈਲ। ਇਹ ਕੀੜੀਆਂ ਵੀ ਹੁੰਦੀਆਂ ਜਿਹੜੀਆਂ, ਫਰੂਟ ਕੋਈ ਵੀ ਸਬਜ਼ੀ ਆਉਂਦੀ ਬਾਹਰ, ਕੋਈ ਚੀਜ਼ ਆਉਂਦੀ, ਧੋ ਕੇ ਅੰਦਰ ਰੱਖਣੀ ਆਪਣੀ ਰਸੋਈ ਦੇ।
ਇੱਕ ਅੱਧਾ ਹੋਰ ਤੋੜ ਲਓ ਬਸ, ਵਧੀਆ ਜਿਹਾ।
ਪਾਪਾ, ਦੇਖ।
ਚਲੋ ਕੋਈ ਨਹੀਂ, ਚਾਰ ਹੋ ਗਏ ਤਾਂ ਖਾ ਲੈਣਗੇ ਨਿਆਣੇ।
ਹਾਂ। ਪੰਜ ਕਰ ਦਿਓ।
ਹਾਂ, ਪੰਜ ਕਰ ਲਓ, ਛੇ ਕਰ ਲਓ।
ਹਾਂ।
ਉੱਥੇ ਪਾਉਣ ਨੂੰ ਨਹੀਂ ਜਾਂਦਾ ਕੁਛ।
ਆਹ ਤੋੜ ਲੈਣਾ ਸੀ।
ਕੋਈ ਜਣਾ ਹੈਲਪ ਕਰੋ।
ਆਹ ਵੀ ਤੋੜਨ ਵਾਲਾ ਇੱਧਰ।
ਆਹ ਤੋੜ ਲਓ ਭਾਜੀ। ਆਹ ਜਿਹੜਾ ਹੈ ਨਾ,
ਕੱਪੜਿਆਂ ਨੂੰ ਨਾ ਲਾਈਂ, ਆ ਮਿੱਟੀ ਲੱਗ ਜਾਣੀ ਕੱਪੜਿਆਂ ਨੂੰ।
ਆਹ ਤੋੜ।
ਆਹ ਤੋੜ। ਉਧਰ ਬੀਜੇ ਆ, ਗਾਜਰਾਂ ਬੀਜੇ ਆ, ਮਟਰ ਲਾਇਆ,
ਤੇਰੀ।
ਨਿੱਕਾ ਤੋੜ ਲਿਆ।
ਮੇਥੀ ਲਾਈ ਆ, ਲੱਠਾ ਲਾਇਆ।
ਇਹ ਕਿੰਨੇ ਹੋ ਗਏ ਪਪੀਤੇ ਹੁਣ? ਪੰਜ ਹੋ ਗਏ ਵੀ।
ਹੋਰ ਲੈ ਲਓ, ਤੋੜ ਲਓ ਇੱਕ ਦੋ।
ਕੀਰਤੀ ਦੇ ਪੰਜ ਪਪੀਤੇ ਹੋ ਗਏ ਵੀ। ਆਹ ਕਿਹੜਾ ਆ, ਜਿਹੜੀ ਦੂਜੀ ਆ, ਹਲਦੀ ਆ।
ਪੱਤਾ ਪੁੱਤਾ ਤੋੜ ਲਓ ਤੇ ਨੀਚੇ ਰੱਖ ਲਿਓ।
ਆਹ ਹਲਦੀ ਆ ਵੀ।
ਮਿੱਠੇ ਹੋਣਗੇ ਤਾਂ ਹੀ ਆ।
ਆਹ ਜਿਹੜੇ ਆ, ਆਹ ਹਲਦੀ ਦੇ ਜਿਹੜੇ ਆ, ਉਹ ਫਸਲ ਆ।
ਰੋਜ਼ ਖਾਂਦੇ ਆ। ਹੋਰ ਇਹ ਤਾਂ ਰੋਜ਼।
ਸੁਕਾ ਕੇ ਵਿੱਚੋਂ ਹਲਦੀ ਜਿਹੜੀ ਆ, ਗੱਠੀਆਂ ਕੱਢ ਕੇ ਜਿਹੜੀ ਉਹ ਪੀਸ ਲਈ ਜਾਂਦੀ ਆ ਔਰ ਹਲਦੀ ਜਿਹੜੀ ਆ ਫਿਰ ਬਣਦੀ ਆ। ਹਲਦੀ ਜਿਹੜੀ ਅੱਜ ਕੱਲ੍ਹ ਕਹਿੰਦੇ ਕਰੋਨਾ ਜਿਹੜਾ ਆ, ਉਹਦੇ ਤੋਂ ਬਹੁਤ ਵਧੀਆ ਹੁੰਦੀ ਆ। ਦੁੱਧ 'ਚ ਪਾ ਕੇ ਪੀਓ।